ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਤੁਸੀਂ ਥੰਬਨੇਲ ਪੜ੍ਹ ਹੀ ਚੁੱਕੇ ਹੋ ਕਿ ਪੰਜ ਨਵੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਪੰਜ ਨਵੰਬਰ ਤੱਕ ਦੀ ਜਾਣਕਾਰੀ ਇਸ ਕਰਕੇ ਸਾਂਝੀ ਕਰਾਂਗੇ ਕਿਉਂਕਿ ਹੁਣ ਜਿਹੜਾ ਮੌਸਮ ਹੈ ਉਹ ਕੋਈ ਬਹੁਤ ਜ਼ਿਆਦਾ ਬਦਲਾਅ ਵਾਲਾ ਦੇਖਣ ਨੂੰ ਨਹੀਂ ਮਿਲ ਰਿਹਾ। ਦੱਖਣੀ ਭਾਰਤ ਵੱਲ ਗੱਲ ਕਰੀਏ ਤਾਂ ਦੋ ਲਗਾਤਾਰ ਚੱਕਰਵਾਤੀ ਸਿਸਟਮ ਬਣ ਰਹੇ ਨੇ ਅਰਬ ਸਾਗਰ ਦੇ ਵਿੱਚ ਅਤੇ ਬੰਗਾਲ ਦੀ ਖਾੜੀ ਵਿੱਚ। ਅਰਬ ਸਾਗਰ ਵਾਲਾ ਸਿਸਟਮ ਇਸ ਤਰੀਕੇ ਨਾਲ ਗੁਜਰਾਤ ਅਤੇ ਰਾਜਸਥਾਨ ਤੱਕ ਜਾਣਾ ਤੈਅ ਹੈ ਅਤੇ ਬੰਗਾਲ ਦੀ ਖਾੜ ਵਾਲੀ ਸਿਸਟਮ ਜਿਹੜਾ ਇਸ ਤਰੀਕੇ ਨਾਲ ਹੁੰਦਾ ਹੋਇਆ ਮੱਧ ਭਾਰਤ ਤੱਕ ਪਹੁੰਚਦਾ ਹੋਇਆ ਛੱਤੀਸਗੜ੍ਹ ਤੋਂ ਫਿਰ ਝਾਰਖੰਡ, ਬਿਹਾਰ ਤੋਂ ਹੁੰਦਾ ਹੋਇਆ ਅਸਾਮ ਵੱਲ ਨਿਕਲਦਾ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੇ ਵੱਲ ਇਸ ਦਾ ਅਸਰ ਫਿਲਹਾਲ ਘੱਟ ਹੀ ਦਿਖਾਈ ਦੇ ਰਿਹਾ। ਗੱਲ ਕੀਤੀ ਜਾਵੇ ਤਾਂ ਇਹ ਜਿਹੜੇ ਬਰਸਾਤੀ ਸਿਸਟਮ ਨੇ ਪੰਜਾਬ ਵੱਲ ਤਾਂ ਕੋਈ ਨਹੀਂ ਆਉਣਗੇ, ਪਰ ਜਿਹੜਾ ਇੱਕ ਸਿਸਟਮ ਜਿਹੜਾ ਵੈਸਟਰਨ ਡਿਸਟਰਬੈਂਸ ਬਣ ਰਹੀ ਹੈ ਇਹ ਵਾਲੀ, ਇਹ ਕੂਚ ਕਰਦੀ ਹੋਈ ਇਸ ਤਰੀਕੇ ਨਾਲ ਉੱਤਰੀ ਭਾਰਤ ਦੇ ਨੇੜੇ ਤੇੜੇ ਪਹੁੰਚ ਸਕਦੀ ਹੈ, ਜਿਸ ਦੀ ਆਉਣ ਦੀ ਤਰੀਕ ਉੱਤਰੀ ਭਾਰਤ ਦੇ ਨੇੜੇ ਤੇੜੇ ਜੰਮੂ ਕਸ਼ਮੀਰ ਤੱਕ ਜਿਹੜੀ ਹੈ ਉਹ ਦੋ ਨਵੰਬਰ ਤੱਕ ਦੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਉਸ ਪੰਜ ਨਵੰਬਰ ਤੱਕ ਕੀ ਕੀ ਹਾਲਾਤ ਹੋਣਗੇ ਪੰਜਾਬ ਤੱਕ, ਇਹ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਫਿਲਹਾਲ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਿਓ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਵੀ ਕਰ ਦਿਓ। ਪੰਜਾਬ 'ਤੇ ਤਾਜ਼ਾ ਹਾਲਾਤ ਦੇਖੇ ਜਾਣ ਤਾਂ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪਹਾੜੀ ਖੇਤਰ ਵਿੱਚ ਇੱਕਾ ਦੁੱਕਾ ਸਿਸਟਮ ਲਗਾਤਾਰ ਬਣ ਰਹੇ ਨੇ, ਬਰਫ਼ਬਾਰੀ ਅਤੇ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਤੇ ਪੰਜਾਬ ਦੇ ਵਿੱਚ ਅੱਜ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਦੇ ਨੇੜੇ ਤੇੜੇ ਇੱਕ ਸਿਸਟਮ ਹਲਕਾ ਜਿਹਾ ਪਹੁੰਚਿਆ ਹੋਇਆ, ਜੋ ਕਿ ਪਠਾਨਕੋਟ ਅਤੇ ਗੁਰਦਾਸਪੁਰ ਦੇ ਨੇੜੇ ਤੇੜੇ ਬੱਦਲਵਾਈ ਕਰ ਸਕਦਾ ਹੈ, ਪਰ ਭਾਰੀ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਗੱਲ ਕੀਤੀ ਜਾਵੇ ਤੇਈ, ਚੌਵੀ ਅਤੇ ਪੱਚੀ ਤਰੀਕ ਲਗਾਤਾਰ ਤੀਹ ਤੋਂ ਉੱਪਰ ਤਾਪਮਾਨ ਬਣਿਆ ਰਹੇਗਾ, ਗਰਮੀ ਦਾ ਮਾਹੌਲ ਬਣਿਆ ਹੋਇਆ ਏ ਅਤੇ ਕੋਈ ਤਕੜੀ ਕਾਰਵਾਈ ਨਹੀਂ ਹੈ। ਪੱਛਮੀ ਹਵਾ ਲਗਾਤਾਰ ਚੱਲਦੀ ਰਹੇਗੀ, ਪਰ ਪੱਚੀ ਤਰੀਕ ਤੋਂ ਬਾਅਦ ਥੋੜ੍ਹੀ ਜਿਹੀ ਤੇਜ਼ ਪੱਛਮੀ ਹਵਾ ਚੱਲ ਸਕਦੀ ਹੈ, ਜਿਸ ਦੇ ਨਾਲ ਪਹਾੜੀ ਖੇਤਰਾਂ ਵਿੱਚੋਂ ਵੀ ਚੱਕਰਵਾਤੀ ਹਵਾ ਪੰਜਾਬ ਦੇ ਵੱਲ ਕੂਚ ਕਰੇਗੀ। ਛੱਬੀ ਤਰੀਕ ਤੋਂ ਬਾਅਦ ਜਿਹੜਾ ਹੌਲੀ ਹੌਲੀ ਤਾਪਮਾਨ ਹੈ ਉਹ ਘਟਣਾ ਸ਼ੁਰੂ ਹੋਏਗਾ। ਦਿਨ ਦਾ ਮੈਕਸੀਮਮ ਤਾਪਮਾਨ ਅਠਾਈ ਉਨੱਤੀ ਡਿਗਰੀ ਤੱਕ ਆਉਣ ਦੀ ਸੰਭਾਵਨਾ ਹੈ, ਯਾਨੀ ਕਿ ਦੋ ਤੋਂ ਤਿੰਨ ਡਿਗਰੀ ਪੰਜਾਬ ਦਾ ਤਾਪਮਾਨ ਗਿਰਦਾ ਹੋਇਆ ਦਿਖਾਈ ਦੇ ਸਕਦਾ ਹੈ। ਜ਼ਿਆਦਾ ਠੰਡ ਦੀ ਉਮੀਦ ਨਹੀਂ ਕੀਤੀ ਜਾ ਰਹੀ, ਪਰ ਸਵੇਰੇ ਅਤੇ ਸ਼ਾਮ ਜਿਹੜੀ ਠੰਡ ਹੈ ਉਹ ਥੋੜ੍ਹੀ ਜਿਹੀ ਵੱਧ ਰਹੀ ਹੈ। ਇੱਕ ਇੱਕ ਡਿਗਰੀ ਤਾਪਮਾਨ ਜਿਹੜਾ ਰਾਤ ਦਾ ਘਟ ਰਿਹਾ ਹੈ। ਰਾਤ ਦਾ ਤਾਪਮਾਨ ਸਤਾਰਾਂ ਡਿਗਰੀ ਤੱਕ ਆਉਣ ਦੀ ਉਮੀਦ ਛੱਬੀ ਤਰੀਕ ਤੋਂ ਬਾਅਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਠਾਈ ਉਨੱਤੀ ਤਰੀਕ ਦੇ ਨੇੜੇ ਤੇੜੇ ਇੱਕ ਹਲਕਾ ਜਿਹਾ ਸਿਸਟਮ ਜਿਹੜਾ ਇਹ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਦੇ ਨੇੜੇ ਤੇੜੇ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ। ਭਾਰੀ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ, ਪਰ ਹਲਕੇ 'ਚ ਸਿਸਟਮ ਆਉਣ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆ ਸਕਦੀ ਹੈ। ਗੱਲ ਕੀਤੀ ਜਾਵੇ ਹਵਾਵਾਂ ਦੀ ਤਾਂ ਹਵਾਵਾਂ ਇਸੇ ਤਰੀਕੇ ਨਾਲ ਸਥਿਰ ਰਹਿਣਗੀਆਂ। ਨਵੰਬਰ ਦੇ ਪਹਿਲੇ ਦਿਨਾਂ ਦੇ ਵਿੱਚ ਇੱਕਾ ਦੁੱਕਾ ਸਿਸਟਮ ਜਿਹੜੇ ਨੇ ਉਹ ਵੈਸਟਰਨ ਡਿਸਟਰਬੈਂਸ ਦੇ ਇਸ ਤਰੀਕੇ ਨਾਲ ਪੰਜਾਬ ਤੋਂ ਉੱਪਰਲੇ ਪਾਸੇ ਜੰਮੂ ਅਤੇ ਲੇਹ ਵੱਲ ਗੁਜ਼ਰਦੇ ਹੋਏ ਦਿਖਾਈ ਦੇ ਸਕਦੇ ਨੇ, ਜਿਨ੍ਹਾਂ ਦੀ ਪੰਜਾਬ ਵੱਲ ਕੂਚ ਦੀ ਉਮੀਦ ਫਿਲਹਾਲ ਘੱਟ ਹੈ, ਪੰਜਾਬ ਦੇ ਵਿੱਚ ਆਉਣ ਦੇ ਚਾਂਸ ਘੱਟ ਨੇ। ਮੱਧ ਭਾਰਤ ਦੀ ਵੀ ਅਗਰ ਗੱਲ ਕੀਤੀ ਜਾਵੇ ਤਾਂ ਇਸ ਤਰੀਕੇ ਨਾਲ ਇੱਥੇ ਤੱਕ ਸਿਸਟਮ ਜਿਹੜੇ ਨੇ ਉਹ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ, ਯਾਨੀ ਕਿ ਹਰਿਆਣਾ ਤੋਂ ਪਿੱਛੇ ਅੱਧਾ ਰਾਜਸਥਾਨ, ਅੱਧਾ ਯੂਪੀ ਅਤੇ ਬਹੁਤ ਸਾਰਾ ਹਿੱਸਾ ਮੱਧ ਪ੍ਰਦੇਸ਼ ਦਾ ਇਹ ਸਿਸਟਮ ਕਵਰ ਕਰ ਲੈਣਗੇ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ, ਹਰਿਆਣਾ ਅਤੇ ਰਾਜਸਥਾਨ ਅਤੇ ਪੱਛਮੀ ਯੂਪੀ ਇਹ ਥੋੜ੍ਹੇ ਜਿਹੇ ਮੀਂਹ ਤੋਂ ਸੱਖਣੇ ਦਿਖਾਈ ਦੇ ਰਹੇ ਨੇ। ਕੋਈ ਤਕੜੀ ਕਾਰਵਾਈ ਹੁੰਦੀ ਫਿਲਹਾਲ ਦਿਖਾਈ ਨਹੀਂ ਦੇ ਰਹੀ, ਪਰ ਫਿਲਹਾਲ ਬਾਰਾਂ ਤੇਰਾਂ ਦਿਨ ਪਏ ਨੇ। ਅਜਿਹੇ ਦੇ ਵਿੱਚ ਸਿਸਟਮ ਜਿਹੜੇ ਨੇ ਆਪਣਾ ਕਿਤੇ ਨਾ ਕਿਤੇ ਰੂਪ ਬਦਲ ਸਕਦੇ ਨੇ। ਅਗਰ ਕੋਈ ਵੱਡੀ ਕਾਰਵਾਈ ਹੋਈ ਤਾਂ ਉਹਦੇ ਬਾਰੇ ਜਿਹੜੀ ਪ੍ਰੋਪਰ ਜਾਣਕਾਰੀ ਹੈ ਤੁਹਾਨੂੰ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਕੋਈ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਅਗਰ ਕੋਈ ਨਵੀਂ ਜਾਣਕਾਰੀ ਪ੍ਰਾਪਤ ਹੋਈ ਤਾਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰਿਆਂ ਦਾ।